ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਘਰ ਦੇ ਅੰਦਰ ਐਂਟਰ ਹੋਏ ਆ। ਮੈਂ ਐਂਟਰ ਹੋ ਗਿਆ, ਇਹ ਜੇ ਪਿੱਛੇ ਸੀਗੀ। ਇਹਨਾਂ ਦੇ ਕਿਸੇ ਬੰਦੇ ਨੇ, ਅਣਪਛਾਤੇ ਵਿਅਕਤੀ ਸੀਗੇ, ਸਾਡੀ ਸਮਝ ਤੋਂ ਬਾਹਰ ਹੈ ਕਿੱਥੇ ਦੇ ਸੀਗੇ, ਕੌਣ ਸੀ, ਤੇ ਉਹ ਨਹੀਂ ਇਹਦੇ ਫਾਇਰ ਕੱਢੇ ਆ ਦੋ। ਇਹ ਬੰਦੇ ਫੜ ਹੋਣੇ ਚਾਹੀਦੇ ਆ ਜੀ, ਜਿਹੜੇ ਪਿੰਡ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਕਰਦੇ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਥਾਣਾ ਕਿਹੜਾ ਪੈਂਦਾ ਭਾਜੀ ਇਹਨੂੰ?
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜੀ ਮਨਜੀਤ ਸਿੰਘ ਆ।
ਮਨਜੀਤ ਸਿੰਘ ਜੀ, ਇਹਨਾਂ ਨੂੰ ਹਸਪੀਟਲ ਲੈ ਕੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਪਰਮਜੀਤ ਹੈ ਜੀ।
ਕੀ ਮਾਮਲਾ ਕੀ ਹੋਇਆ? ਕੋਈ ਗੋਲੀ ਗੋਲੀ ਚੱਲਣ ਦਾ ਮਾਮਲਾ ਆ?
ਮਾਮਲਾ ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਘਰ ਦੇ ਅੰਦਰ ਐਂਟਰ ਹੋਏ ਆ। ਮੈਂ ਐਂਟਰ ਹੋ ਗਿਆ, ਇਹ ਜੇ ਪਿੱਛੇ ਸੀਗੀ। ਇਹਨਾਂ ਦੇ ਕਿਸੇ ਬੰਦੇ ਨੇ, ਅਣਪਛਾਤੇ ਵਿਅਕਤੀ ਸੀਗੇ, ਸਾਡੀ ਸਮਝ ਤੋਂ ਬਾਹਰ ਹੈ ਕਿੱਥੇ ਦੇ ਸੀਗੇ, ਕੌਣ ਸੀ, ਤੇ ਉਹ ਨਹੀਂ ਇਹਦੇ ਫਾਇਰ ਕੱਢੇ ਆ ਦੋ।
ਅੱਛਾ, ਫਾਇਰ ਕੱਢੇ।
ਕਾਹਦੇ ਤੇ ਸੀ ਉਹ, ਤੁਰ ਕੇ ਜਾਂ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਸੀਗੇ ਜੀ ਉਹ।
ਦੋ ਗੋਲੀ ਦੋ ਗੋਲੀਆਂ ਚੱਲੀਆਂ ਤੇ ਇਹਨਾਂ ਦੇ ਕਿੱਥੇ ਲੱਗੀ?
ਅਹ ਇਹਨਾਂ ਦੀ ਲੱਤ ਵਿੱਚ ਗੋਲੀ ਲੱਗੀ ਆ।
ਅੱਛਾ ਜੀ।
ਕਿੰਨੇ ਜਾਣੇ ਸੀਗੇ ਸਰ ਉਹ?
ਦੋ ਜਣੇ ਸੀਗੇ।
ਕੋਈ ਬ੍ਰਦਰ ਪਹਿਚਾਨ ਕਿਸੇ ਦੀ?
ਅਮ ਪਤਲੇ ਜਿਹੇ ਸੀਗੇ, ਚਿੱਟੇ ਜਿਹੇ ਕੱਪੜੇ ਪਾਏ ਸੀ ਉਹਨੇ।
ਅੱਛਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਦੀ ਕੋਈ?
ਹਾਂ। ਨਹੀਂ, ਉਹ ਤਾਂ ਹੁਣ ਮੈਨੂੰ ਪਤਾ ਨਹੀਂ ਉਹ, ਅਹ, ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਪਰ ਬੰਦੇ ਕੋਈ ਲਾਂਭਲੇ ਸੀਗੇ।
ਹੂੰ ਹੂੰ ਨਾਮ ਲਈ ਲੱਗਦਾ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਤਾਂ ਇਹ ਪੰਚ ਸਾਹਿਬ ਦੇ ਘਰ ਨੂੰ ਜਾ ਰਹੇ ਸੀ ਅੰਦਰ। ਮੈਂ ਉੱਤਰ ਕੇ ਅ, ਗੇਟਾਂ ਦੇ ਵਿੱਚ ਚਲ ਗਿਆ ਸੀਗਾ ਤੇ ਇਹ ਮਤਲਬ ਹਜੇ ਪਿੱਛੇ ਸੀਗੇ।
ਜੇ ਬ੍ਰਦਰ ਜਿਹੜੀ ਗੋਲੀ ਚੱਲੀ ਹੈ, ਇਹ ਕਿਹੜੀ ਜਗ੍ਹਾ?
ਪਿੰਡ ਭਾਖੜੀਆਣਾ। ਹਾਂਜੀ ਹਾਂਜੀ।
ਭਾਖੜੀਆਂ ਤੇ ਕਿੱਥੇ ਕੁ ਸੀ ਇਹ? ਕਿਹੜੇ ਮਤਲਬ ਭਾਖੜੀ ਪਿੰਡ ਦੇ ਵਿੱਚ ਸੀ ਕਿ ਬਾਹਰ ਰੋਡ ਤੇ ਸੀ?
ਅ, ਪਿੰਡ ਦੇ ਵਿਚਲੀ ਗਲੀ ਸੀ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਆ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ। ਇਹ ਬੰਦੇ ਫੜ ਹੋਣੇ ਚਾਹੀਦੇ ਆ ਜੀ, ਜਿਹੜੇ ਪਿੰਡ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਕਰਦੇ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਥਾਣਾ ਕਿਹੜਾ ਪੈਂਦਾ ਭਾਜੀ ਇਹਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਇਹ ਜਿਨ੍ਹਾਂ ਦੇ ਗੋਲੀ ਲੱਗੀ ਆ, ਇਹ ਇਹ ਪਹਿਚਾਣਦੇ ਉਹਨਾਂ ਨੂੰ? ਇਹਨਾਂ ਨੂੰ ਕੁਛ ਪਤਾ ਜਿਨ੍ਹਾਂ ਦੇ ਲੱਗੀ ਗੋਲੀ, ਇਹਨਾਂ ਨੂੰ ਪਤਾ ਕੌਣ ਹੈ?
ਕੌਣ ਜੀ? ਅਹ ਮੈਨੂੰ ਪਤਾ ਨਹੀਂ ਉਹਦੇ ਬਾਰੇ, ਇਹਨਾਂ ਨੂੰ ਇਹ ਪਛਾਣਦੇ ਉਹਨਾਂ ਨੂੰ ਜਾਂ ਨਹੀਂ ਪਛਾਣਦੇ।
ਅੱਛਾ ਜੀ।
ਹਾਂਜੀ।
ਫਿਰ ਮੌਕੇ ਤੇ ਜਦੋਂ ਤੁਸੀਂ ਗੋਲੀ ਚੱਲ ਗਈ, ਫਿਰ ਤੁਸੀਂ ਤੁਹਾਡਾ ਕੀ ਐਕਸ਼ਨ ਕੀਤਾ ਗਿਆ ਮੌਕੇ ਤੇ ਤੁਸੀਂ?
ਪੁਲਿਸ ਨੂੰ ਫੋਨ
ਉਹ ਭੱਜ ਗਿਆ ਦੋ ਦੋ ਕਰਕੇ। ਮੈਂ ਤਾਂ ਜਦੋਂ ਇਹਦੇ ਨੂੰ ਭੱ- ਭੱਜਾ ਇਹਦੇ ਵੱਲੋਂ ਤੇ ਉਹ ਅ, ਮਾਰ ਕੇ ਭੱਜ ਗਏ।
ਅੱਛਾ ਅੱਛਾ, ਮਾਰ ਕੇ ਭੱਜ ਗਿਆ।
ਤੇ ਪੁਲਿਸ ਨੂੰ ਫੋਨ ਕੀਤਾ ਭਾਜੀ ਮੁੜ ਕੇ ਤੁਸੀਂ?
ਹਾਂ, ਪੁਲਿਸ ਨੂੰ ਹੋ ਗਈ ਹੈ ਗੱਲ।
ਠੀਕ ਡਾਕਟਰ ਸਾਹਿਬ, ਜਿਹੜਾ ਇੱਕ ਵਿਅਕਤੀ ਆਇਆ ਭਾਖੜੀਆਂ ਤੇ, ਉਹਦੀ ਜਾਣਕਾਰੀ ਦਿਓ, ਕੀ ਨਾਮ ਤੇ ਕੀ ਮਾਮਲਾ ਸਾਰਾ?
ਹਾਂਜੀ, ਸਾਡੇ ਕੋਲੇ ਪਰਮਜੀਤ ਸਿੰਘ ਸਨ of Tara Singh, ਰਹਿਣ ਵਾਲੇ ਭਾਖੜੀਆਣਾ ਤੋਂ ਆਏ ਨੇ। ਅਲੈਜ ਹਿਸਟਰੀ ਹੈਗੀ ਗਨ ਸ਼ਾਟ ਇੰਜਰੀ ਤੇ ਪੇਸ਼ੈਂਟ ਦੀ ਅਸੀਂ ਐਮ ਐਲ ਆਰ ਤੇ ਅ, ਮੁੱਢਲੀ ਸਹਾਇਤਾ ਸਾਰੀ ਕਰ ਦਿੱਤੀ ਹੈ। ਪੇਸ਼ੈਂਟ ਫਿਲਹਾਲ ਸਟੇਬਲ ਹੈ ਤੇ ਉਹਨੂੰ ਹਾਇਰ ਸੈਂਟਰ ਰੈਫਰ ਕਰ ਰਹੇ ਹਾਂ ਟ੍ਰੀਟਮੈਂਟ ਪਰਪਸ ਲਈ।
ਦੱਸੋ ਕਿੰਨੇ ਇੰਜਰ ਗੋਲੀਆਂ ਲੱਗੀਆਂ, ਸਾਹਮਣੇ ਆਇਆ ਕੁਛ?
ਉਹਨਾਂ ਨੇ ਤਾਂ ਜੀ ਦੋ ਦੱਸੀਆਂ ਨੇ ਜੋ ਪੇਸ਼ੈਂਟ ਵੱਲੋਂ ਹੈ, ਬਾਕੀ ਆਪਣਾ ਐਮ ਐਲ ਆਰ ਦੇ ਵਿੱਚ ਸਾਰਾ ਮੈਂਸ਼ਨ ਕਰ ਦਿੱਤਾ ਗਿਆ ਸੱਟ ਬਾਰੇ।
ਤੇ ਬੰਦੇ ਦੀ ਕੰਡੀਸ਼ਨ ਕਿੱਦਾਂ ਜੀ?
ਫਿਲਹਾਲ ਸਟੇਬਲ ਹੈ ਪੇਸ਼ੈਂਟ।
Thank you. ਕੀ ਮਾਮਲਾ ਹੈ ਜਿਹੜਾ ਭਾਖੜੀ ਆਂਦਾ ਸਾਰਾ?
ਹਾਂਜੀ ਮੈਡਮ, ਕੀ ਮਾਮਲਾ ਕੀ ਹੈ?
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਅ, ਰਾਵਲਪਿੰਡੀ ਥਾਣੇ 'ਚ ਪਿੰਡ ਭਾਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਅ, ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਅ, ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ।
ਅ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਅ, ਇਹਨੂੰ ਟ੍ਰੇਸ ਕਰਾਂਗੇ। F I R is being registered.
Madam, fire ਵਗੈਰਾ ਕਿੰਨੀਆਂ ਗੋਲੀਆਂ ਚੱਲੀਆਂ ਮੈਡਮ?
Ma'am, ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ, ਸਾਹਮਣੇ ਆਇਆ ਕੁਛ?
ਫਿਲਹਾਲ ਸਪੌਟ ਤੋਂ ਸਾਨੂੰ ਦੋ ਖੋਲ ਮਿਲੇ ਹੈ, ਬਾਕੀ ਹਜੇ ਸਟਿਲ ਵੈਰੀਫਾਈ ਕਰ ਰਹੇ ਹੈਗੇ ਆ ਤੇ
ਜਿਨ੍ਹਾਂ ਦੇ ਮੈਮ ਗੋਲੀ ਲੱਗੀ ਹੈ, ਇਹਨਾਂ ਨੇ ਦੱਸਿਆ ਕੁਛ ਵੀ ਕੌਣ ਵਿਅਕਤੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ?
ਅ, ਹਜੇ ਇਹਨਾਂ ਨੇ ਆਪ ਆਪ ਦੇ ਮੂੰਹ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਹੈ। ਵੈਸੇ ਹੀ ਸਟੇਬਲ। ਪਿੰਡ ਚੋਂ ਪਤਾ ਲੱਗਦਾ ਹੈ ਕਿ ਇਹਨਾਂ ਦੀ ਕੁਝ ਐਨਮਿਟੀ ਵੀ ਚੱਲ ਰਹੀ ਹੈਗੀ ਹੈ, ਪਰ ਸਾਰੇ ਐਂਗਲਸ ਵੈਰੀਫਾਈ ਕੀਤੇ ਜਾ ਰਹੇ।
ਤੇ ਮੈਮ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਰਜਿਸਟਰ ਕਰਕੇ ਫਰਦਰ ਪ੍ਰੋਸੀਡ ਕੀਤਾ ਜਾ ਰਿਹਾ ਜੀ।
Thank you.